ਪਾਠ ਕਰਨ ਸਮੇਂ ਜੇ ਇਹ ਦੋ ਕੰਮ ਨਹੀਂ ਕਰਦੇ ਤਾਂ ਬਾਬਾ ਜੀ ਦੇ ਦੱਸੇ ਹੁੰਦੇ ਸੀ, ਕਦੀ ਪਾਠ ਕਰਨ ਦਾ ਫਲ ਨਹੀਂ ਮਿਲਦਾ। ਅੱਜ ਤੋਂ ਹੀ ਇਹ ਦੋ ਗਲਤੀਆਂ ਛੱਡ ਦਿਓ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਬਾਣੀ ਦਾ ਆਪਾਂ ਨਿਤਨੇਮ ਕਰਦੇ ਹਾਂ, ਪਾਠ ਕਰਦੇ ਹਾਂ, ਬਹੁਤ ਚੰਗੀ ਗੱਲ ਹੈ ਜੀ, ਕਰਨਾ ਚਾਹੀਦਾ। ਸਾਧ ਸੰਗਤ ਸਭ ਨੂੰ ਕਰਨਾ ਚਾਹੀਦਾ, ਇਹ ਤੇ ਬਹੁਤ ਵਧੀਆ ਗੱਲ ਹੈ ਜੇ ਕੋਈ ਪਾਠ ਕਰਦਾ ਹੈ, ਨਿਤਨੇਮ ਕਰਦਾ ਹੈ। ਪਰ ਸਾਧ ਸੰਗਤ ਅਸੀਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਗਲਤੀਆਂ ਕਰਦੇ ਹਾਂ ਕੁਝ ਚੀਜ਼ਾਂ 'ਚ। ਸਭੇ ਕਾਜ ਸਵਾਰਿਅਨ ਲਾਹੀਅਨ ਮਨ ਕੀ ਭੁੱਖ ਜੀਓ, ਸਾਰੇ ਕਾਰਜ ਸਤਿਗੁਰੂ ਸਵਾਰ ਦਿੰਦੇ ਨੇ ਤੇ ਮਨ ਦੀਆਂ ਭੁੱਖਾਂ ਜਿਹੜੀਆਂ ਨੇ ਸਤਿਗੁਰੂ ਉਤਾਰ ਦਿੰਦੇ ਨੇ। ਤੇ ਸਾਧ ਸੰਗਤ ਅਸੀਂ ਪਾਠ ਕਰਦੇ ਹਾਂ ਤੇ ਸਾਡੇ ਉਲਾਂਭੇ ਫੇਰ ਵੀ ਹੁੰਦੇ ਨੇ, ਮੇਰੇ ਨਾਲ ਤੇ ਜੀ ਐ ਨਹੀਂ ਕਰਿਆ ਜੀ, ਮੇਰਾ ਤੇ ਆਹ ਨਹੀਂ ਸਵਾਰਿਆ ਜੀ, ਐ ਨਹੀਂ ਕਰਿਆ। ਗੁਰ ਅੰਤਰ ਸ਼ਬਦ ਵਸਾਇਆ, ਅਸੀਂ ਪੜ੍ਹਿਆ ਜ਼ਰੂਰ ਪਰ ਉਹਨੂੰ ਅੰਦਰ ਨਹੀਂ ਵਸਾਇਆ। ਗੁਰੂ ਦੀ ਸਿੱਖਿਆ ਸੁਣੀ ਤੇ ਜ਼ਰੂਰ, ਉਹਨੂੰ ਅੰਦਰ ਨਹੀਂ ਵਸਾਇਆ। ਗਲਤੀ ਇੱਥੇ ਕੀਤੀ ਸਭ ਤੋਂ ਵੱਡੀ, ਉਹਨੂੰ ਅੰਦਰ ਨਹੀਂ ਵਸਾਇਆ, ਉਹਨੂੰ ਬਸ ਜ਼ੁਬਾਨ ਤੇ ਪੜ੍ਹ ਕੇ ਪੜ੍ਹ ਕੇ ਬਸ ਠੀਕ ਹੈ, ਹਾਂਜੀ ਓਕੇ ਹੈ ਜੀ, ਬਸ ਉੱਥੇ ਹੀ ਛੱਡਤਾ। ਗਲਤੀ ਇਹ ਕੀਤੀ ਉਹਨੂੰ ਅੰਦਰ ਨਹੀਂ ਵਸਾਇਆ। ਜੇ ਅੰਦਰ ਵਸਾਇਆ ਹੁੰਦਾ ਤੇ ਸ਼ਾਇਦ ਇਹ ਨੌਬਤ ਨਾ ਆਉਂਦੀ। ਪਾਠ ਕਰਨ ਸਮੇਂ ਵੀ ਬਸ ਜੋ ਗੱਲ ਅਸੀਂ ਸਮਝ ਲਈ ਵੀ ਹਾਂ ਸਤਿਗੁਰੂ ਕਹਿੰਦੇ ਨੇ ਸੁਣਿਆ ਦੁੱਖ ਪਾਪ ਕਾ ਨਾਸ਼, ਸਤਿਗੁਰੂ ਕਹਿੰਦੇ ਨੇ ਜੇ ਤੂੰ ਸੁਣੇਗਾ ਤਾਂ ਤੇਰੇ ਦੁੱਖ ਨਾਸ਼ ਹੋ ਜਾਣਗੇ ਤੇ ਮੰਨੇ ਕੀ ਗਤ ਕਹੀ ਨਾ ਜਾਏ, ਬਸ ਐਂ ਆਪਾਂ ਪੜ੍ਹੀ ਜਾ ਰਹੇ ਹਾਂ। ਅਸੰਖ ਗਲ ਵੱਢ ਹੱਤਿਆ ਕਮਾਏ ਵਾ, ਪੜ੍ਹੀ ਜਾ ਰਹੇ ਹਾਂ ਆਪਾਂ, ਸਮਝ ਨਹੀਂ ਆ ਰਿਹਾ, ਨਾ ਹੀ ਅਰਥ ਸਮਝੇ। ਜੇ ਅਰਥ ਸਮਝੇ ਵੀ ਨੇ ਬਸ ਉਹਨਾਂ ਕੁ ਟਾਈਮ ਜਿੰਨਾ ਕੁ ਟਾਈਮ ਸਾਡੇ ਮਾਇੰਡ ਤੋਂ ਨਿਕਲ ਗਈ ਨਾ ਪੰਕਤੀ ਵੀ ਹਾਂ ਅਗਲੀ ਪੰਕਤੀ ਦੇ ਹੋ ਜਾਈਏ, ਫਟਾਫਟ ਪਾਠ ਕਰੀਏ, ਬਸ ਇਹ ਧਿਆਨ ਆ ਸਾਡਾ। ਤੇ ਉੱਥੇ ਫਿਰ ਕੀ ਹੈ, ਉੱਥੇ ਕਾਰਜ ਰਾਸ ਨਹੀਂ ਹੁੰਦੇ। ਸੁਣਿਆ ਤੇ ਹੈ, ਮੰਨਿਆ ਨਹੀਂ। ਸੁਣਿਆ ਮੰਨਿਆ ਮਨ ਕੀਤਾ ਭਾਉ। ਸਤਿਗੁਰੂ ਕਹਿੰਦੇ ਨੇ ਸੁਣਿਆ ਮੰਨਿਆ, ਸੁਣ ਵੀ ਲਿਆ, ਮੰਨਣ ਦੀ ਕੋਸ਼ਿਸ਼ ਕੀਤੀ, ਮਨ ਕੀਤਾ ਭਾਉ, ਪਰ ਕੀਤਾ ਉਹੀ ਜੋ ਮਨ ਨੇ ਚਾਹਿਆ। ਗਲਤੀ ਇੱਥੇ ਇੱਥੇ ਆ ਕੇ ਟਪਲਾ ਖਾ ਜਾਂਦੇ ਨਾ ਅਸੀਂ। ਤੇ ਸਾਧ ਸੰਗਤ ਇਹ ਗੱਲ ਸਾਨੂੰ ਸਮਝਣੀ ਪਏਗੀ। ਮਹਾਂਪੁਰਖ ਕਹਿੰਦੇ ਹੁੰਦੇ ਸੀ ਕਿ ਭਲਿਓ ਯਾਦ ਰੱਖਿਓ ਵੀ ਜਿੰਨਾ ਚਿਰ ਗੁਰਬਾਣੀ ਪੜ੍ਹੀ ਤੇ ਅਸੀਂ ਉਹਦੇ ਅਰਥ ਸਮਝੇ ਨਹੀਂ, ਅਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਨਹੀਂ ਕੀਤਾ, ਓਨਾ ਚਿਰ ਕਹਿੰਦੇ ਪਾਠ ਦਾ ਫਲ ਨਹੀਂ ਮਿਲਣਾ। ਪੜ੍ਹੀ ਤਾਂ ਜਾ ਰਹੇ ਹਾਂ, ਹੁਣ ਦਵਾਈ ਹੈ, ਸਾਨੂੰ ਕੋਈ ਰੋਗ ਲੱਗਿਆ ਹੋਇਆ, ਰੱਬ ਨਾ ਕਰੇ, ਉਹ ਦਵਾਈ ਹੈ, ਦਵਾਈ ਨੂੰ ਆਪਾਂ ਉੱਤੋਂ ਛੁਹਾ ਕੇ ਰੱਖ ਦਈਏ, ਉਹਨੂੰ ਖਾਈਏ ਹੈ ਨਾ ਤੇ ਰੋਗ ਠੀਕ ਹੋ ਜੂ। ਸਾਧ ਸੰਗਤ ਕੁਝ ਵੀ ਲਾ ਲਓ, ਚਾਹੇ ਆਪਾਂ ਕੋਈ ਆਪਾਂ ਨੇ ਸਰੀਰ ਤੇ ਕੋਈ ਜ਼ਖਮ ਹੈ, ਮੱਲਮ ਦਿੱਤੀ ਹੈ ਕੋਈ ਡਾਕਟਰ ਨੇ, ਆਪਾਂ ਉਹਨੂੰ ਲਾਈਏ ਹੈ ਨਾ ਜ਼ਖਮ ਦੇ ਉੱਤੋਂ ਦੀ ਛੁਹਾ ਕੇ ਰੱਖ ਦਈਏ ਤੇ ਐਵੇਂ ਜ਼ਖਮ ਠੀਕ ਹੋ ਜੂ। ਸਾਧ ਸੰਗਤ ਇਹ ਤੇ ਗੱਲ ਨੋਰਮਲ ਜਿਹੀ ਹੈ ਨਾ, ਸਮਝਣ ਵਾਸਤੇ ਆਪਾਂ ਜਿਵੇਂ ਸਮਝੀਏ ਸਾਧ ਸੰਗਤ, ਅਸੀਂ ਇਹੋ ਹੀ ਕੰਮ ਕਰਦੇ ਹਾਂ। ਬਾਣੀ ਨੂੰ ਅਸੀਂ ਹਿਰਦੇ ਉੱਤੋਂ ਦੀ ਛੁਹਾ ਕੇ ਰੱਖ ਦਿੰਦੇ ਹਾਂ, ਵਿੱਚ ਦੀ ਬਸ ਫੇਰਾ ਪਵਾ ਕੇ ਫੇਰ ਬਾਹਰ ਕੱਢ ਦਿੰਦੇ ਹਾਂ। ਸਾਧ ਸੰਗਤ, ਫਿਰ ਇਦਾਂ ਤੇ ਗੱਲ ਨਹੀਂ ਨਾ ਬਣਨੀ। ਇਹੀ ਗਲਤੀਆਂ ਅਸੀਂ ਕਰਦੇ ਹਾਂ, ਇਹੀ ਗਲਤੀਆਂ ਕਰਕੇ ਸਾਡੇ ਜਿਹੜੇ ਕਾਰਜ ਨੇ ਉਹ ਨਹੀਂ ਬਣਦੇ। ਤੇ ਗੁਰਮੁਖ ਪਿਆਰਿਓ, ਸਤਿਗੁਰ ਕਹੇ, ਸਤਿਗੁਰ ਪੁਰਖ ਵੇਖਾਲਿਆ, ਮਸਤਕ ਧਰ ਕੈ ਹੱਥ ਜੀਓ। ਗੁਰੂ ਪੁਰਖ ਨੇ ਸਿਰ ਉੱਤੇ ਆਪਣਾ ਮਿਹਰ ਦਾ ਹੱਥ ਰੱਖ ਕੇ ਪਰਮਾਤਮਾ ਦਾ ਦਰਸ਼ਨ ਕਰਾ ਦਿੱਤਾ। ਸਾਧ ਸੰਗਤ, ਉਹ ਦਰਸ਼ਨ ਉਦੋਂ ਕਰਾਉਂਦਾ ਤੇ ਜਦੋਂ ਆਪਾਂ ਉਹਦੀ ਗੱਲ ਨੂੰ ਮੰਨ ਲੈਂਦੇ ਹਾਂ, ਜਦੋਂ ਆਪਾਂ ਭਾਲਦੇ ਹਾਂ ਕਿ ਸਤਿਗੁਰੂ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰ ਕਰਿਓ। ਤੇ ਸਾਧ ਸੰਗਤ, ਜਦੋਂ ਆਪਾਂ ਉਹਦੀ ਗੱਲ ਨੂੰ ਅੰਦਰ ਵਸਾ ਲਿਆ, ਫਿਰ ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਗੁਰੂ ਦੀ ਮਿਹਰ ਹੁੰਦੀ ਹੈ। ਤੇ ਜਿੱਥੇ ਗੁਰੂ ਦੀ ਮਿਹਰ ਹੋ ਜੇ ਤੇ ਪਿਆਰਿਓ, ਫਿਰ ਉੱਥੇ ਤਾਂ ਫਿਰ ਗੱਲ ਕਹਿਣ ਕਥਨ ਤੋਂ ਹੀ ਬਾਹਰ ਹੋ ਜਾਂਦੀ ਹੈ। ਫਿਰ ਆਪਾਂ ਉਹਨੂੰ ਉਹਨੂੰ ਟਾਰਗੇਟ ਨਹੀਂ ਕਰ ਸਕਦੇ ਵੀ ਐ ਨਹੀਂ ਹੋਇਆ ਜੀ, ਆਹ ਨਹੀਂ ਹੋਇਆ। ਸਾਧ ਸੰਗਤ, ਉੱਥੇ ਤਾਂ ਫਿਰ ਗੱਲ ਪਰੇ ਹੋ ਜਾਂਦੀ ਹੈ। ਸਭ ਮੁਕਤ ਹੋਆ ਸਹਿ ਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜੀਓ। ਉਹ ਤਾਂ ਫਿਰ ਸਾਰਿਆਂ ਨੂੰ ਮੁਕਤ ਕਰ ਦਿੰਦਾ ਹੈ, ਸੱਚੀ ਬੇੜੀ ਦੇ ਵਿੱਚ ਸਵਾਰ ਕਰਾ ਦਿੰਦਾ ਹੈ। ਸਭ ਪਰਿਵਾਰ ਚੜ੍ਹਾਇਆ ਬੇੜੇ, ਉਹ ਤਾਂ ਫਿਰ ਸਾਰਾ ਹੀ ਪਰਿਵਾਰ ਵੀ ਤਾਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।